ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਅੱਜ ਦੇ ਤੁਹਾਡੇ ਕੀ ਵਿਚਾਰ ਆ ਜੀ?
ਸਰ, ਕੁਝ ਕੁਐਸਚਨ ਪੁੱਟ ਕਰਦੀ ਹਾਂ ਤੁਹਾਨੂੰ, ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ। ਜਿਹੜੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਚੰਡੀਗੜ੍ਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ 'ਚ ਉਹਨਾਂ ਨੇ ਕੀ ਕਿਹਾ ਮਾਨ ਸਾਹਿਬ ਨੇ?
ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਜੋ ਪੰਜਾਬ ਭਵਨ ਚੰਡੀਗੜ੍ਹ 'ਚ ਹੋਈ, ਸਾਂਝੇ ਫਰੰਟ ਦੇ ਆਗੂ ਜੋ ਸਤੀਸ਼ ਰਾਣਾ ਜਾਂ ਹੋਰ ਆਗੂ ਸ਼ਾਮਲ ਸੀ, ਜਿਸ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਵਧੀਆ ਮਾਹੌਲ ਵਿੱਚ ਮੀਟਿੰਗ ਕੀਤੀ। ਜਿਹੜੀਆਂ ਮੰਗਾਂ ਦੇ ਵਿਚਾਰ ਵਧੀਆ ਤਰੀਕੇ ਨਾਲ ਕੀਤੀ ਗਈ। ਮੁੱਖ ਮੰਗ ਮੁਲਾਜ਼ਮ ਇਹ ਸੀ ਕਿ ਲਗਭਗ 5 ਸਾਲ 6 ਮਹੀਨੇ ਦਾ ਏਰੀਅਰ ਮੁਲਾਜ਼ਮਾਂ ਦਾ ਬਕਾਇਆ ਰਹਿੰਦਾ, ਪੇ ਕਮਿਸ਼ਨ ਦਾ ਏਰੀਅਰ ਆ, ਵੀ ਉਹ ਦਿੱਤਾ ਜਾਵੇ। ਜਿਸ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਭਰੋਸਾ ਦਿੱਤਾ ਵੀ ਤੁਹਾਡੇ ਏਰੀਅਰ ਦਾ ਹੱਲ ਜਲਦੀ ਕੀਤਾ ਜਾਊਗਾ। ਦੂਜੇ ਪਾਸੇ ਉਹ ਪੰਜਾਬ ਸਰਕਾਰ ਵੱਲੋਂ 37 ਤਰ੍ਹਾਂ ਦੇ ਭੱਤਿਆਂ ਦੇ ਕੱਟ ਵੀ ਲਾਇਆ ਗਿਆ ਵੀ ਉਹ ਵੀ ਬਹਾਲ ਕੀਤਾ ਜਾਵੇ। ਉਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਇਹਦਾ ਵੀ ਹੱਲ ਅਸੀਂ ਜਲਦੀ ਕਰਾਂਗੇ। ਇਸ ਤਰ੍ਹਾਂ ਹੀ ਜੋ ਪੰਜਾਬ ਸਰਕਾਰ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ, ਉਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਕਹਿ ਚੁੱਕੇ ਆ ਵੀ ਉਹ ਕੱਚੇ ਮੁਲਾਜ਼ਮਾਂ ਨੂੰ ਮੈਂ ਕੱਚਾ ਸ਼ਬਦ ਕੱਟੂੰਗਾ ਜ਼ਰੂਰ। ਹਾਂ, ਕੁਝ ਮੁਲਾਜ਼ਮ ਉਹਨਾਂ ਨੇ ਰੈਗੂਲਰ ਕੀਤੇ ਵੀ, ਇਹ ਨਹੀਂ ਨਹੀਂ ਕੀਤੇ ਆ ਕੁਝ ਮੁਲਾਜ਼ਮ, ਪਰ ਕੁਝ ਮੁਲਾਜ਼ਮ ਰਹਿ ਗਏ ਹਨ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਵਿੱਚ ਜਾਂ ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਕੰਮ ਕਰਦੇ ਆ, ਬਹੁਤ ਹੀ ਘੱਟ ਤਨਖਾਹ 10 12 12 ਹਜ਼ਾਰ ਦੇ। ਉਹਨਾਂ ਦੀ ਮੁੱਖ ਮੰਗ ਇਹ ਆ ਵੀ ਸਾਡਾ ਜੋ ਤਨਖਾਹ 'ਚ ਵਾਧਾ ਕੀਤਾ ਜਾਂ ਸਾਨੂੰ ਰੈਗੂਲਰ ਕੀਤਾ ਜਾਵੇ। ਉਸ ਸੰਬੰਧ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਹੋਈ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਵੀ ਅਸੀਂ ਜੋ ਕੱਚੇ ਮੁਲਾਜ਼ਮ ਉਹਨਾਂ ਦਾ ਹੱਲ ਜਲਦੀ ਕੀਤਾ ਜਾਊਗਾ। ਵਿਸ਼ਵਾਸ ਕੀਤਾ ਜਾ ਸਕਦਾ ਆਪ ਸਰਕਾਰ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਟੀਚਰ ਰੈਗੂਲਰ ਕੀਤੇ ਗਏ ਆ, ਵੀ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੰਮਦ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਕਾਮੇ ਵੀ ਪੱਕੇ ਕੀਤੇ ਜਾ ਸਕਦੇ ਆ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ PSPCL ਤੋਂ, PSTCL ਤੋਂ ਵੀ ਇਸ ਦੇ ਵਿੱਚ ਜੋ ਖਾਲੀ ਬਹੁਤ ਪਈਆਂ ਅਸਾਮੀਆਂ ਨੇ, ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮੁਹੰਮਦ ਥਰਮਲ ਪਲਾਂਟ ਦੇ ਵਿੱਚ ਇੱਕ ਇੱਕ ਕਰਮਚਾਰੀ ਤਿੰਨ ਤਿੰਨ ਚਾਰ ਚਾਰ ਲੋਕੇਸ਼ਨਾਂ 'ਤੇ ਕੰਮ ਕਰਦਾ। ਹੁਣ ਫਾਇਰਮੈਨ ਇੱਕ ਵੀ ਨਹੀਂ ਹੈਗਾ ਜਾਂ ਰੋਪੜ ਥਰਮਲ ਪਲਾਂਟ ਵਿੱਚ ਆ, ਨਾ ਹੀ ਇਹ ਲਹਿਰਾ ਥਰਮਲ ਪਲਾਂਟ ਦੇ ਵਿੱਚ ਆ। ਹਾਲਾਂਕਿ ਫਾਇਰਮੈਨ ਨੇ ਅੱਗ ਬੁਝਾਉਣੀ ਹੁੰਦੀ ਆ, ਪਰ ਅਸੀਂ ਮੰਗ ਕਰਦੇ ਹਾਂ PSPCL management ਤੋਂ ਵੀ ਖਾਲੀ ਪਈਆਂ ਅਸਾਮੀਆਂ PSPCL ਦੇ ਵਿੱਚ, PSTCL ਭਰੀਆਂ ਜਾਣ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਸਕੀਮ ਤੇ ਨਵੀਂ ਪੈਨਸ਼ਨ ਸਕੀਮ ਦੇ ਵਿੱਚ USP ਬਾਰੇ ਦੱਸੋ ਮੈਨੂੰ।
ਪੁਰਾਣੀ ਪੈਨਸ਼ਨ ਸਕੀਮ ਜੋ 2004 ਤੋਂ ਭਰਤੀ ਮੁਲਾਜ਼ਮ ਆ, ਉਹਨਾਂ ਦੇ ਉੱਪਰ ਸਰਕਾਰ ਨੇ ਧੱਕੇ ਨਾਲ ਜੋ NPS scheme ਲਾਗੂ ਕੀਤੀ ਸੀ, ਪਰ ਹੁਣ ਮੋਦੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕੀਤਾ ਗਿਆ UPS ਦੇ ਉੱਪਰ ਕਿ ਜਿਸ ਕਰਮਚਾਰੀ ਦੀ 25 ਸਾਲ ਦੀ ਸਰਵਿਸ ਪੂਰੀ ਹੋਊਗੀ, ਜਿਹਨੇ ਕੋਈ ਫੰਡ ਨਹੀਂ ਕਢਵਾਇਆ ਹੋਊਗਾ, ਉਹਨੂੰ ਪੂਰੀ ਪੈਨਸ਼ਨ ਲੱਗੂਗੀ, ਪਰ ਜੇ ਫੰਡ ਕਢਵਾਇਆ ਹੋਊਗਾ ਤਾਂ ਉਹਨੂੰ ਫੰਡ ਜਮ੍ਹਾਂ ਕਰਵਾਉਣਾ ਪਊਗਾ।
ਪਰ ਮੁਲਾਜ਼ਮਾਂ ਨੇ ਇਹ ਕਿਹਾ ਵੀ ਜੇਕਰ ਇਹੀ ਸ਼ਰਤਾਂ ਲਾਉਣੀਆਂ ਹਨ ਤਾਂ ਜੋ ਨੋਟੀਫਿਕੇਸ਼ਨ ਕੀਤਾ ਹੈ ਕੇਂਦਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ, ਸਾਰੇ ਪੰਜਾਬ ਦੇ ਵਿੱਚ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਫੂਕੀਆਂ ਗਈਆਂ। ਕੇਂਦਰ ਸਰਕਾਰ ਦੇ ਟੋਟਲ ਮੁਲਾਜ਼ਮ ਵੱਲੋਂ ਯੂਪੀਐਸ ਸਕੀਮ ਦਾ ਵਿਰੋਧ ਕੀਤਾ ਗਿਆ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਕਿ ਜੋ ਮੁਲਾਜ਼ਮ ਮੁੱਖ ਮੰਗ ਹੈਗੇ, ਨਾ ਸਾਨੂੰ ਐਨਪੀਐਸ ਸਕੀਮ ਮਨਜ਼ੂਰ ਆ, ਨਾ ਸਾਨੂੰ ਯੂਪੀਐਸ ਮਨਜ਼ੂਰ ਆ, ਸਾਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਜਿਸ ਤਰ੍ਹਾਂ 2003 ਦੇ ਵਿੱਚ ਭਰਤੀ ਹੋਏ ਮੁਲਾਜ਼ਮਾਂ, ਉਹਨਾਂ ਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ ਗਈ ਆ, ਉਹਨਾਂ ਨੂੰ ਪੈਨਸ਼ਨ 35,000 ਜਾਂ 40,000, 45,000 ਲੱਗਦੀ ਆ, ਪਰ ਉਹਨਾਂ ਨੇ ਇਹੀ ਮੰਗ ਆ ਵੀ ਸਾਨੂੰ ਓਲਡ ਪੈਨਸ਼ਨ ਲਾਗੂ ਕੀਤੀ ਜਾਵੇ। ਹਾਂਜੀ ਮੈਡਮ ਜੀ।
ਪੈਨਸ਼ਨਰਾਂ ਤੇ ਆਗੂਆਂ ਦੀ ਮੀਟਿੰਗ ਹਰਪਾਲ ਸਿੰਘ ਚੀਮਾ ਜੀ ਨਾਲ ਹੋਈ ਸੀ ਜਦੋਂ, ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਮੰਗਾਂ ਮੰਨੀਆਂ ਉਦੋਂ ਮੀਟਿੰਗ 'ਚ?
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਨਾਲ ਮੀਟਿੰਗ ਹੋਈ ਸੀ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਆਗੂ ਜਸਵੀਰ ਸਿੰਘ ਥਰਵਾਲਾ ਨੇ ਦੱਸਿਆ ਵੀ ਵਧੀਆ ਮਾਹੌਲ ਵਿੱਚ ਮੀਟਿੰਗ ਹੋਈ, ਜਿਸ ਵਿੱਚ ਇੱਕੋ ਮੰਗ ਤੇ ਗੱਲਬਾਤ ਕੀਤੀ ਗਈ ਸੀ ਵੀ ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਸਾਲ ਲਾਗੂ ਕੀਤੀ ਜਾਵੇ, ਜਿਸ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਨੇ ਭਰੋਸਾ ਦਿਵਾਇਆ ਕਿ ਅਸੀਂ ਜਲਦੀ ਹੀ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਗੱਲਬਾਤ ਕਰਕੇ ਇਹ ਲਾਗੂ ਕਰਾਂਗੇ। ਹਾਲਾਂਕਿ ਸਰਕਾਰ ਨੇ 2022 ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਬਹੁਤ ਵਧੀਆ ਕੰਮ ਕੀਤਾ ਸੀ ਨੋਟੀਫਿਕੇਸ਼ਨ ਜਾਰੀ ਕਰਕੇ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਨਾਲ ਜਲਦੀ ਲਾਗੂ ਕਰਾਂਗੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਪੁਰਾਣੀ ਪੈਨਸ਼ਨ ਸਕੀਮ ਨਹੀਂ 1972 ਸਾਲ ਲਾਗੂ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਕੱਚੇ ਮੁਲਾਜ਼ਮਾਂ ਨੂੰ ਕਦੋਂ ਰੈਗੂਲਰ ਕੀਤਾ ਜਾ ਸਕਦਾ ਹੈ?
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਮੁਲਾਜ਼ਮਾਂ ਦੀ, ਕੱਚੇ ਮੁਲਾਜ਼ਮਾਂ ਆਗੂਆਂ ਦੀ, ਤੇ ਉਹਨਾਂ ਨੇ ਕਿਹਾ ਜੀ, ਮੁੱਖ ਮੰਤਰੀ ਭਗਵੰਤ ਸਾਹਿਬ ਨੇ ਵੀ ਮੈਂ ਜਲਦੀ ਹੀ ਜੋ ਤੁਹਾਡੇ ਕੋਲ ਕੱਚਾ ਸ਼ਬਦ ਕੱਟੂੰਗਾ, ਰੈਗੂਲਰ ਕਰੂੰਗਾ। ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਦੇ ਕੱਚੇ ਮੁਲਾਜ਼ਮਾਂ, ਉਹਨਾਂ ਨੂੰ ਰੈਗੂਲਰ ਕਰ ਸਕਦੇ ਆ, ਕਿਉਂਕਿ ਟੀਚਰ ਰੈਗੂਲਰ ਕੀਤੇ ਆ ਜਾਂ 53,000 ਲਗਭਗ ਭਰਤੀ ਵੀ ਕੀਤੀ ਗਈ ਆਪ ਸਰਕਾਰ ਵੱਲੋਂ। ਬੜਾ ਸ਼ਲਾਘਾਯੋਗ ਕਦਮ ਆ। ਚਲੋ ਕਦਮ ਤਾਂ ਚੁੱਕਿਆ। ਹਾਂ, ਇਹ ਵੀ ਕਹਿ ਸਕਦੇ ਹਾਂ ਆਪਾਂ ਵੀ ਜਿਹੜੇ ਟੀਚਰਾਂ ਦੀ ਤਨਖਾਹ 11,000 ਸੀ, ਉਹਨਾਂ ਦੀ ਤਨਖਾਹ 23,000 ਰੁਪਇਆ ਕਰਤੀ, ਜਾਂ ਜਿਨ੍ਹਾਂ ਦੀ 6,000 ਤਨਖਾਹ ਸੀ, ਉਹਨਾਂ ਦੀ 18,000 ਤਨਖਾਹ ਕਰਤੀ, ਵਾਧਾ ਕੀਤਾ। ਹੁਣ ਦੇਖੋ 12,000 ਦਾ ਵਾਧਾ ਕਰਤਾ, ਪਰ ਮੁਲਾਜ਼ਮ ਅੱਜ ਖੁਸ਼ ਨੇ ਇਸ ਕਰਕੇ। ਪਰ ਉਹ ਵੀ ਮੰਗ ਕਰਦਾ ਵੀ ਸਾਨੂੰ ਜਿਸ ਤਰ੍ਹਾਂ ਪੁਰਾਣੇ ਮੁਲਾਜ਼ਮ ਨੂੰ ਬੇਸਿਕ ਪੇ ਡੀਏ ਮਿਲਦਾ, ਸਾਨੂੰ ਵੀ ਬੇਸਿਕ ਪੇ ਡੀਏ ਇਸ ਤਰ੍ਹਾਂ ਲਾਗੂ ਕੀਤਾ ਜਾਵੇ ਤੇ ਸਾਡੇ ਤੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਹਾਂਜੀ ਮੈਡਮ ਜੀ। ਹਾਂਜੀ।
ਧੰਨਵਾਦ।
Welcome madam.